ਸਤਿ ਸ਼੍ਰੀ ਅਕਾਲ ਦੋਸਤੋ। ਹਾਂਜੀ ਦੋਸਤੋ, ਅੱਜ ਪਹੁੰਚ ਗਏ ਜੀ ਆਪਾਂ, ਦਿਨ ਦੂਜਾ ਜੀ, ਮੇਲਾ ਚੱਲ ਜਾਂਦਾ ਕੋਟੜੇ ਕਲਾਂ ਚੱਲੀ ਜਾਂਦਾ ਮੇਲਾ।
Dairy Farmer and Welfare Association ਇਹ ਦੱਸਦਿਆਂ ਹੋਇਆਂ ਤੁਹਾਨੂੰ ਮਾਣ ਮਹਿਸੂਸ ਕਰਦੇ ਆ ਕਿ ਕੱਲ ਦੀ ਤਰ੍ਹਾਂ ਅੱਜ ਦਾ ਪਹਿਲਾ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ ਹੈ।
ਤੇ ਦੋਸਤੋ ਕੱਟਿਆਂ ਦਾ ਇੱਕ ਤੋਂ ਲੈ ਕੇ ਛੇ ਮਹੀਨਿਆਂ ਤੱਕ ਦੇ ਕੱਟਿਆਂ ਦਾ ਜਿਹੜਾ ਲਾਈਵ ਆ ਤੁਹਾਨੂੰ ਮੁਕਾਬਲਾ ਕੰਪੀਟੀਸ਼ਨ ਆ ਤੁਹਾਨੂੰ ਦੇਖਿਆ ਰਿਹਾ ਦੋਸਤੋ।
ਸਾਡੇ ਮਾਣਯੋਗ ਜੱਜ ਸਾਹਿਬਾਨ
ਕੱਟੇ ਜਿਹੜੇ ਉਹ ਮਤਲਬ ਕਿ ਰਿੰਗ ਦੇ ਵਿੱਚ ਸਟਾਰਟ ਹੋ ਗਏ, ਆਉਣੇ ਸਟਾਰਟ ਹੋ ਗਏ, ਦੇਖ ਸਕਦੇ ਹੋ। ਪਹਿਲਾ ਕੱਟਾ ਸਾਹਮਣੇ ਤੁਹਾਡੇ ਨੰਬਰ ਪਹਿਲਾ ਹੈਗਾ ਉਹਦਾ, ਕਿਉਂਕਿ ਤੁਹਾਡੇ ਨਾਲ live ਜਿਹੜਾ ਉਹ ਕਰ ਰਹੇ ਹੈਗੇ ਆਪਾਂ ਕੋਟੜਾ ਕਲਾਂ ਤੋਂ ਕਰ ਰਹੇ ਹੈਗੇ ਦੋਸਤੋ।
ਪੰਜਾਬ, ਡਾਕਟਰ Jaswant Singh ji, retired Deputy Director ਪਸ਼ੂ ਪਾਲਣ ਵਿਭਾਗ ਫਿਰੋਜ਼ਪੁਰ ਸਾਡੇ ਰਿੰਗ ਦੇ ਵਿੱਚ ਪਹੁੰਚ ਚੁੱਕੇ ਆ।
ਅੱਜ ਦੂਜਾ ਦਿਨ ਆ ਮੇਲੇ ਦਾ ਜਿੱਥੇ ਮੁਕਾਬਲਾ ਹੋ ਰਿਹਾ, ਦੇਖ ਲਓ ਦੂਜਾ ਦਿਨ ਹੈਗਾ।
ਉਹਨਾਂ ਦਾ ਇੱਥੇ ਪਹੁੰਚਣ ਤੇ ਡੇਅਰੀ ਫਾਰਮਰ ਐਂਡ ਵੈਲਫੇਅਰ association ਅਤੇ ਕੋਟੜਾ ਕਲਾਂ ਦੀ ਗ੍ਰਾਮ ਪੰਚਾਇਤ ਵੱਲੋਂ ਅਸੀਂ ਜੀ ਆਇਆਂ ਕਹਿੰਦੇ ਆ, ਉਹਨਾਂ ਨੂੰ welcome ਕਹਿੰਦੇ ਆ।
ਕੱਟੇ ਦੀ ਖੈ ਖੜਨੀ ਦੇਖ ਸਕਦੇ ਹੋ ਤੁਸੀਂ, ਤੇ ਸਾਰੇ ਤੁਹਾਨੂੰ ਮੈਂ ਕੱਟੇ ਦਿਖਾਣੇ ਨੇ ਪਹੁੰਚੇ ਹੋਏ ਨੇਗੇ। ਪੰਜਾਬ ਦੇ ਵਿੱਚ ਮੇਲੇ ਜਿਹੜੇ ਦੁਬਾਰਾ ਤੋਂ ਸਟਾਰਟ ਹੋ ਗਏ ਦੋਸਤੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਦੇਖ ਸਕਦੇ ਹੋ ਦੋਸਤੋ ਬਾਈ ਹੋਰੀ ਲੈ ਕੇ ਪਹੁੰਚੇ ਹੋਏ ਨੇਗੇ।
ਚੰਦ ਹੀ ਮਿੰਟਾਂ ਦੇ ਵਿੱਚ ਜੱਜ ਸਾਹਿਬ ਨੇ ਆਪਣੀ ਜੱਜਮੈਂਟ ਸਟਾਰਟ ਕਰ ਦੇਣੀ ਹੈ।
ਤੇ ਥੋੜੇ ਸਮੇਂ ਦੇ ਵਿੱਚ ਜਿਵੇਂ ਤੁਸੀਂ ਅਨਾਉਂਸਮੈਂਟ ਸੁਣਦੇ ਹੋਗੇ ਵੀ ਥੋੜੇ ਟਾਈਮ ਵਿੱਚ ਜੱਜ ਸਾਹਿਬ ਆ ਜਿਹੜੇ ਉਹ ਇਹਨਾਂ ਨੂੰ ਆਪਣੀ ਜਿਹੜਾ ਨਿਰਖ ਪੁਰਖ ਆ ਜਿਹੜੀ ਉਹ ਦੇਖਣੀ ਸਟਾਰਟ ਕਰ ਦੇਣਗੇ ਵੀ ਕਿਹੜਾ ਪਹਿਲੇ ਨੰਬਰ ਤੇ ਆਉਣਾ, ਕਿਹੜਾ ਦੂਜੇ ਨੰਬਰ ਤੇ ਆਉਣਾ ਦੋਸਤੋ, ਉਹ ਤੁਹਾਨੂੰ ਥੋੜੇ ਟਾਈਮ ਦੇ ਵਿੱਚ ਪਤਾ ਲੱਗ ਜੂਗਾ, ਦੇਖ ਸਕਦੇ ਹੋਗੇ।
ਫਿਰ ਕਿਸੇ ਦਾ ਵੀ ਬੱਚਾ ਕਾਫ ਹੈ ਜਿਹੜਾ, ਉਹ ਐਂਟਰ ਨਹੀਂ ਕੀਤਾ ਜਾਊਗਾ। ਇਹ ਸਾਡੀ ਫਾਈਨਲ ਅਤੇ ਲਾਸਟ ਕਾਲ ਹੈ। ਜਿਨ੍ਹਾਂ ਕੋਲ ਐਂਟਰੀ ਟੋਕਨ ਹੈਗੇ ਆ, ਉਹ ਆਪਣੇ ਐਂਟਰੀ ਟੋਕਨ ਦੇ ਸਮੇਤ ਆਪਣੇ ਮੇਲ ਕਾਫ ਲੈ ਕੇ ਰਿੰਗ 'ਚ ਪਹੁੰਚ ਜਾਣ। ਲੇਟ ਐਂਟਰੀ ਕਿਸੇ ਦੀ ਨਹੀਂ ਹੋਊਗੀ। ਲਾਸਟ ਦੋ ਮਿੰਟ ਹੈ ਜੀ ਤੁਹਾਡੇ ਕੋਲ।
ਤੇ ਕੱਟੇ ਆਪਣੇ ਲਵੇ ਘੱਟ ਤੋਂ ਘੱਟ ਪੰਦਰਾਂ ਕੁ ਕੱਟੇ ਹੈ। ਬਾਕੀ ਬਾਈਆਂ ਤੋਂ ਪੁੱਛਦੇ ਆਪਾਂ ਕਿੰਨੇ ਕੱਟੇ ਆਗੇ।
ਸਾਡੇ ਕਮੇਟੀ ਮੈਂਬਰ ਪ੍ਰਕਾਸ਼ ਜੀ ਇੱਕ ਵਾਰੀ ਪਹੁੰਚਣ ਤੇ ਬਾਈ ਬਾਣੇ ਨਾਲ ਸੰਪਰਕ ਕਰਨ ਜੀ।
ਤੇ ਸ਼ੌਂਕ ਜਾਗੂਗਾ ਨੌਜਵਾਨਾਂ 'ਚ, ਸ਼ੌਂਕ ਜਾਗੂਗਾ ਇਹ ਚੀਜ਼ਾਂ ਤੋਂ। ਤੇ ਦੋਸਤੋ ਵੀਡੀਓ ਸ਼ੇਅਰ ਕਰ ਦਿਆ ਕਰੋ ਤੁਸੀਂ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਜੇ ਤੁਸੀਂ ਫੇਸਬੁੱਕ ਤੇ ਲਾਈਵ ਦੇਖਦੇ ਹੋ ਫੇਸਬੁੱਕ ਤੇ, ਜੇ ਤੁਸੀਂ YouTube ਤੇ ਲਾਈਵ ਦੇਖਦੇ ਹੋ ਦੋਸਤੋ YouTube ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ ਦੋਸਤੋ। ਤੇ ਆਜੋ ਦੋਸਤੋ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਕੱਟੇ, ਦੇਖ ਸਕਦੇ ਹੋ ਤੁਸੀਂ। ਤੇ ਰਾਤ ਜਿਹੜਾ ਇਹਦਾ ਮੁਕਾਬਲਾ ਗਿਆਰਾਂ ਵਜੇ ਤੱਕ ਹੋਇਆਗਾ ਖੀਰੀਆਂ ਝੋਟੀਆਂ ਦਾ, ਤੇ ਤੁਹਾਨੂੰ ਖੀਰੀਆਂ ਝੋਟੀਆਂ ਦੀ ਵੀ ਵੀਡੀਓ ਦੇਵਾਂਗੇ ਦੋਸਤੋ ਵੀ ਕਿਹੜੀ ਝੋਟੀ ਆ, ਕਿੰਨੇ ਨੰਬਰ ਤੇ ਆਈ ਆ ਕਿ ਦੇਖ ਸਕਦੇ ਹੋ ਸਾਹਮਣੇ ਤੁਸੀਂ ਬਾਬਾ ਜੀ ਲੈ ਕੇ ਪਹੁੰਚੇ ਸੀਗੇ ਆਪਣੇ ਕੱਟੇ, ਇੱਕ ਤੋਂ ਲੈ ਕੇ ਛੇ ਮਹੀਨਿਆਂ ਤੱਕ ਦੇ ਕੱਟੇ ਨੇਗੇ। ਅੱਜ ਜਿਹੜਾ ਮੁਕਾਬਲਾ ਉਹ ਕੋਟੜਾ ਕਲਾਂ, ਜ਼ਿਲ੍ਹਾ ਮਾਨਸਾ, ਧੂਰੀ ਕੋਲ ਇਹ ਪਿੰਡ ਰਹਿ ਜਾਣਾ ਦੋਸਤੋ। ਪਿੰਡ ਬਹੁਤ ਛੋਟਾ ਹੈਗਾ, ਪਰ ਜਿਹੜਾ ਮਤਲਬ ਕੰਪੀਟੀਸ਼ਨ ਹੋ ਰਿਹਾ ਇੱਥੇ ਉਹ ਪੰਜਾਬ ਦੇ ਇੱਕ ਵਿੱਚ ਵੱਡਾ ਕੰਪੀਟੀਸ਼ਨ ਹੋ ਰਿਹਾ, ਕਿਉਂਕਿ ਇੱਥੇ ਹੁਣ ਮੇਲਿਆਂ ਦੀ ਸ਼ੁਰੂਆਤ ਹੋ ਰਹੀ ਹੈਗੀ ਪੰਜਾਬ ਦੇ ਪਿੰਡਾਂ ਦੇ ਵਿੱਚ। ਦੇਖ ਸਕਦੇ ਹੋ ਕਿੰਨਾ ਸੋਹਣਾ ਸ਼ਿੰਗਾਰਿਆ ਹੋਇਆ ਕੱਟਾ ਮੇਲੇ ਦੇ ਵਿੱਚ, ਦਸ ਨੰਬਰ ਦਾ। ਤੇ ਬਾਬਾ ਜੀ ਦਾ ਕੱਟਾ ਹੈਗਾ। ਬਾਬਾ ਜੀ ਕਿੱਥੋਂ ਆਏ?
ਬਹਿਬਲ ਕਲਾਂ ਤੋਂ ਜੀ।
ਠੀਕ ਆ, ਕਿੰਨੇ ਸਮੇਂ ਦਾ ਹੈਗਾ ਇਹ?
ਤਿੰਨ ਮਹੀਨੇ ਵੀਹ ਦਿਨਾਂ ਦਾ ਜੀ।
ਤਿੰਨ ਮਹੀਨੇ ਵੀਹ ਦਿਨਾਂ ਦਾ ਹੈਗਾ। ਕੀ ਨਾਂ ਰੱਖਿਆ ਹੋਇਆ ਫਿਰ ਇਹਦਾ ਤੁਸੀਂ?
ਹੁਕਮ।
ਹੁਕਮਾ।
ਸਾਡੇ ਅੱਜ ਦੇ ਮੁਕਾਬਲਾ ਨੂੰ ਜੱਜ ਕਰਨ ਲਈ ਸਾਡੇ ਮਾਣਯੋਗ ਜੱਜ ਸਾਹਿਬਾਨ
ਠੀਕ ਆ, ਹੁਕਮਾ ਨਾਂ ਰੱਖਿਆ ਹੋਇਆ ਹੈਗਾ ਬਾਬਾ ਜੀ ਨੇ। ਤੇ ਸ਼ਿੰਗਾਰਿਆ ਦੇਖ ਲਓ ਕਿੰਨਾ,
ਬੱਚਾ ਜਬਰਾਜ ਦਾ, ਬੱਚਾ ਜਬਰਾਜ ਦਾ,
ਡਾਕਟਰ ਅਮਰੀਕ ਸਿੰਘ ਜੀ, ਰਿਟਾਇਰਡ ਜੁਆਇੰਟ
ਯੁਵਰਾਜ ਦਾ, ਯੁਵਰਾਜ ਦਾ ਬੱਚਾ ਹੈਗਾ।
ਜਬਰਾਜ ਦਾ।
ਪੰਜਾਬ,
ਤੇ ਦੇਖ ਸਕਦੇ ਹੋਗੇ।
ਰਿਟਾਇਰਡ ਡਿਪਟੀ
ਬਾਕੀ ਤੁਹਾਨੂੰ ਪਤਾ ਲੱਗੂਗਾ। ਬਹੁਤ ਮੈਂ ਕਹਿੰਦਾ ਕੱਟਾ ਜਿਵੇਂ ਕਹਿੰਦਾ ਝੋਟਾ ਝੋਟਾ ਹੀ ਹੁੰਦਾ।
ਐਂ ਲੈ ਲਾ।
ਤੇ ਖੜ ਕੇ ਇਹ ਵੀ ਖੁਸ਼ ਨਹੀਂ ਹੈਗੇ, ਗੇੜਾ ਗੂੜਾ ਦੇਣਗੇ। ਜਮਾਂ ਘੁੰਗਰੂ ਪਾਏ ਹੋਏ ਨੇ ਕੱਟੇ ਦੇ ਵੀ, ਦੇਖ ਲਓ। ਦੇਖਦੇ ਆ ਕਿਹਨੇ ਮਾਲ ਖੱਟਣਾ ਇੱਥੋਂ, ਕਿਹਨੇ ਸਿੱਧੀ ਲੈਣੀ ਹੈਗੀ। ਉਮਰਾਂ ਛੋਟੀਆਂ ਨੇਗੀਆਂ ਤੇ ਮੁਕਾਬਲੇ ਹੋਣ ਜਾ ਰਹੇ ਨੇ ਥੋੜੇ ਟਾਈਮ ਦੇ ਵਿੱਚ ਵਿੱਚ। ਤੁਹਾਨੂੰ ਰਿਜ਼ਲਟ ਹੈ ਜਿਹੜਾ ਇਹ ਆਪਣਾ Nyara Punjab ਜੀ।
ਚੈਨਲ ਕਿਹੜਾ ਆਪਣਾ?
ਤੁਸੀਂ ਲਾਈਵ ਹੋ ਗਏ ਹੁਣ ਇਸ ਟਾਈਮ, ਤੇ ਕੋਈ ਸੰਗਤ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਤਾਂ?
ਠੀਕ ਆ ਜੀ। ਸੁਨੇਹਾ ਇਹ ਵੀ ਇਸ ਧੰਦੇ ਨਾਲ ਜੁੜਨ ਜਨਤਾ, ਬੱਚਿਆਂ ਨੂੰ ਇਹ ਪਾਸੇ ਜੋੜਨ, ਬੱਚੇ ਨਸ਼ਿਆਂ ਤੋਂ ਪਾਸੇ ਹੋ ਜਾਣਗੇ।
ਠੀਕ ਹੈ, ਠੀਕ ਹੈ ਜੀ,
ਸਾਡੇ ਬੱਚੇ ਵਿਹਲੇ ਕਰਕੇ ਨਸ਼ਿਆਂ ਨੂੰ ਵੜ ਗਏ।
ਠੀਕ ਹੈ। ਨਹੀਂ ਸਹੀ ਗੱਲ ਹੈ ਜੀ।
ਸਾਡੇ ਲੋਕਾਂ ਨੇ ਖੇਤੀ ਨੂੰ, ਖੇਤੀ ਦੇ ਨਾਲ ਜੱਟ ਨੂੰ ਕਾਮਯਾਬ ਕਰਨ ਵਾਲਾ ਇਹ ਪਸ਼ੂ ਸੀ, ਜਿਹੜਾ ਹੁਣ ਪੜ੍ਹੀ ਲਿਖੀ ਜਨਰੇਸ਼ਨ ਨੇ ਕਹਤਾ ਖੇਤੀ ਦਾ ਧੰਦ ਪਿੱਟਣਾ, ਇਹ ਤਾਂ ਧੰਦ ਪਿੱਟਣਾ, ਜਵਾਕਾਂ ਦੇ ਦਿਮਾਗ 'ਚ ਧੰਦ ਵਾੜਤਾ, ਉਹਨਾਂ ਦੇ ਇਹ ਧੰਦ ਪਿੱਟਣਾ ਨੀਗਾ।
ਠੀਕ ਹੈ, ਠੀਕ ਹੈ,
ਤੇ ਜੇ ਇਹੀ ਕਿਹਾ ਹੁੰਦਾ ਵੀ ਇਹ ਸਾਰਾ ਕੁਛ ਇੱਥੇ ਹੀ ਆ, ਇਹਦੇ 'ਚ ਹੀ ਆ, ਤੇ ਬੱਚੇ ਜੁੜਨੇ ਸੀਗੇ ਇਹਦੇ ਨਾਲ।
ਠੀਕ ਹੈ, ਸਹੀ ਗੱਲ ਹੈ।
ਇਹਨਾਂ ਨਾਲ ਬੱਚਿਆਂ ਨੂੰ ਜੋੜਿਆ ਜਾਵੇ ਵੱਧ ਤੋਂ ਵੱਧ, ਤੇ ਬੱਚੇ ਕੰਮ ਲੱਗਣਗੇ, ਭੁੱਸ ਪਊਗਾ ਤੇ ਨਸ਼ਿਆਂ ਤੋਂ ਬਚਣਗੇ। ਇਹੀ ਸੁਨੇਹਾ ਮੈਂ ਵੀ ਨਸ਼ੇ ਤੋਂ ਬਚੋ, ਪੰਜਾਬ ਨੂੰ ਡੋਬਣ ਦੀਆਂ ਸਾਜ਼ਿਸ਼ਾਂ ਚੱਲ ਰਹੀਆਂ, ਨਸ਼ੇ ਤੋਂ ਬਚੋ, ਘਿਓ ਦੁੱਧ ਤੇ ਬਦਾਮ ਖਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ। ਤੇ ਬਾਬਾ ਜੀ ਨੇ ਸੁਨੇਹਾ ਲੈ ਲਿਆ ਬਾਬਾ ਜੀ ਤੋਂ ਆਪਣੇ। ਬਾਬਾ ਜੀ ਨੇ ਆਪਦਾ ਇੱਕ ਕੱਟਾ ਲਾਇਆ ਹੋਇਆ, ਤੁਹਾਨੂੰ ਦਿਖਾਇਆ ਸੀ ਕੱਟਾ। ਤੇ ਦੇਖ ਸਕਦੇ ਹੋ ਤਕਰੀਬਨ ਬਾਰਾਂ ਕੱਟੇ ਹੈਗੇ ਆਗੇ, ਖੜੇ ਨੇ ਚੋਬਰ ਆਪਦੇ ਆਪਦੇ ਕੱਟੇ ਲਈ। ਇਹ ਜਿਹੜਾ ਮੇਨ ਮੁਕਾਬਲਾ ਹੈਗਾ ਨਾ, ਜਿਹੜੇ ਪੰਜਾਬ ਦੇ ਹੈਗਾ, ਕੱਲ ਕੱਟੀਆਂ ਦਾ ਹੋਇਆ ਸੀ ਇੱਕ ਤੋਂ ਲੈ ਕੇ ਛੇ ਮਹੀਨਿਆਂ ਤੱਕ ਦੀਆਂ ਤੇ ਖੀਰੀਆਂ ਝੋਟੀਆਂ ਦਾ, ਤੇ ਅੱਜ ਇੱਕ ਤੋਂ ਲੈ ਕੇ ਛੇ ਮਹੀਨੇ ਤੱਕ ਦੇ ਕੱਟਿਆਂ ਦਾ ਹੋਣਾਗਾ।
ਇੱਕ ਬੇਨਤੀ ਹੈ ਜਿਹੜੀ ਤੁਹਾਡੇ ਸਾਰਿਆਂ ਦੇ ਸਨਮੁਖ ਕਿ ਕੋਈ ਵੀ ਭਰਾ
ਤੇ ਦੋਸਤੋ ਉਸ ਤੋਂ ਬਾਅਦ ਤੇ ਖੀਰੇ ਝੋਟਿਆਂ ਦਾ। ਤੇ ਵੀਡੀਓ ਕਰਿਓ ਦੋਸਤੋ ਸ਼ੇਅਰ।
ਕੋਈ ਵੀ ਭਰਾ ਰਿੰਗ ਦੇ ਵਿੱਚ ਆਪਣੇ ਪਸ਼ੂ ਤੋਂ ਬਿਨਾ ਐਂਟਰ ਨਾ ਕਰੇ।
ਤੇ ਤੇ ਜੱਜ ਸਾਹਿਬ ਬੈਠੇ ਆਗੇ, ਦੇਖ ਸਕਦੇ ਹੋ, ਇਹਨਾਂ ਨੇ ਫੈਸਲਾ ਦੇਣਾ ਗਾ।
ਕੱਲ ਬਾਹਰਲੇ ਦਰਸ਼ਕਾਂ ਦਾ ਸਾਡਿਆਂ ਦਾ ਇਤਰਾਜ਼ ਸੀ ਤੇ ਚੰਗਾ ਵੀ ਨਹੀਂ ਲੱਗਦਾ ਕਿ ਉਹ ਬਾਹਰ ਖੜੇ ਆ, ਆਪਾਂ ਅੰਦਰ ਇਕੱਠ ਕਰਦੇ ਉਹਨਾਂ ਨੂੰ ਬਾਹਰ।
ਤੇ ਜੱਜ ਸਾਹਿਬ ਬੈਠੇ ਆ, ਤਿਆਰ ਖੜੇ ਆਗੇ। ਤੇ ਕਰਿਓ ਦੋਸਤੋ ਵੀਡੀਓ ਸ਼ੇਅਰ। ਧੰਨਵਾਦ ਜੀ ਸਾਰਿਆਂ ਦਾ। ਕੱਟੇ ਹਜੇ ਆਈ ਜਾਂਦੇ ਆਗੇ, ਕਰਿਓ ਵੀਡੀਓ ਸ਼ੇਅਰ। ਧੰਨਵਾਦ ਜੀ, ਧੰਨਵਾਦ ਜੀ ਸਾਰਿਆਂ ਦਾ।